ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Trend Boutique Kapurthala ਦੇ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ ਕਰੋ, ਸਬਸਕ੍ਰਾਈਬ ਕਰ ਲਿਓ ਜੀ ਸੋਹਣੀ ਸੋਹਣੀ ਵੀਡੀਓ ਵੇਖਣ ਵਾਸਤੇ। ਤੇ ਅੱਜ ਵੀ ਆਫਰ ਹੈ ਜੀ, ਆਪਣਾ ਤਿਉਹਾਰ ਆ ਰਿਹਾ ਉਸ ਵਾਸਤੇ, ਕਰਵਾ ਚੌਥ ਤੇ ਦੀਵਾਲੀ ਆ ਰਹੀ ਆ, ਕਰਵਾ ਚੌਥ ਸਪੈਸ਼ਲ ਜੀ। ਤੇ ਤੁਸੀਂ ਲੈ ਸਕਦੇ ਸੂਟ। ਅੱਜ ਮੈਂ ਵੀ ਕੋਟ ਸੈੱਟ ਟਾਈਪ ਹੀ ਸੂਟ ਪਾਇਆ ਜੀ, ਦੇਖੋ। ਤੇ ਜ਼ਿਆਦਾਤਰ ਮੈਂ ਸੂਟ ਹੀ ਹੁੰਦੇ ਆ, ਕਿਉਂਕਿ ਮੈਂ ਐਸੇ ਗਲਾ ਐਸੇ ਤਰੀਕੇ ਦਾ ਕੋਟ ਸੈੱਟ ਪਾ ਸਕਦੀ ਹਾਂ, ਪੂਰੀ ਬਾਜੂ ਜ਼ਿਆਦਾ ਮੇਰੇ ਸੂਟ ਹੁੰਦੇ ਆ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਸੂਟ ਬਣਾ ਸਕਦੇ ਆ ਤੇ ਜਾਂ ਮੇਰੇ ਸਟਾਈਲ 'ਚ ਕੋਟ ਸੈੱਟ ਬਣਾ ਸਕਦੇ ਆ। ਅਗਰ ਤੁਸੀਂ ਗਲਾ ਚੇਂਜ ਕਰਨਾ ਤੇ ਕਰ ਸਕਦੇ ਆ, ਕਿਉਂਕਿ ਕਈ ਹਾਈ ਨੈਕ ਵੀ ਪਾ ਲੈਂਦੇ, ਮੈਂ ਵੇਅਰ ਨਹੀਂ ਕਰਦੀ। ਤੇ ਇਸ ਕਰਕੇ ਮੈਂ ਦੱਸ ਰਹੀ ਸਾਰਿਆਂ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਆਪਾਂ ਸੂਟ, ਇਹਦੇ ਨਾਲ ਦੇਖੋ ਕਿੰਨਾ ਸੋਹਣਾ ਪੈਂਟ ਪਲਾਜ਼ੋ ਤੁਸੀਂ ਕਰ ਸਕਦੇ ਆ ਇਸ ਤਰ੍ਹਾਂ ਵੇਅਰ। ਤੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਤੇ ਸੂਟ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ। WhatsApp message ਕਰੋ, Instagram ਤੇ ਫੋਲੋ ਕਰ ਸਕਦੇ ਆ ਤੇ WhatsApp ਤੇ ਤੁਹਾਨੂੰ ਹਰੇਕ ਪਿਕ ਮਿਲ ਜਾਏਗੀ ਤੇ ਤੁਸੀਂ ਸਾਡੇ ਕੋਲ ਸੂਟ ਲੈ ਸਕਦੇ ਆ ਜੀ। ਤੇ ਬਹੁਤ ਸੋਹਣੇ ਸੂਟ ਹੁੰਦੇ ਆ। ਤੇ ਉਮੀਦ ਕਰਦੀ ਹਾਂ ਅੱਜ ਤੁਹਾਨੂੰ ਵੀਡੀਓ ਪਸੰਦ ਆਏਗੀ। ਬਹੁਤ ਸਾਰੀਆਂ ਵੀਡੀਓ ਆ ਰਹੀਆਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਸੋਹਣੇ ਸੋਹਣੇ ਵੀਡੀਓ ਵੇਖਣ ਵਾਸਤੇ। ਆਪਣੇ ਸੁਝਾਅ ਦਿਓ, ਕੋਈ ਸੂਟ ਤੁਸੀਂ ਆਪਣੇ ਪਸੰਦ ਨਾਲ ਰੈਡੀ ਕਰਾਉਣਾ ਇਹਨਾਂ ਰਿਕੁਐਸਟ ਕਸਟਮਰ, ਸਾਰੇ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਤੁਸੀਂ ਇਹ ਸਾਡਾ ਵੀ ਇਹ ਵੀ ਵਰਕ ਅਸੀਂ ਆਪ ਕੀਤਾ ਹੋਇਆ ਸੂਟ ਹੈ, ਕੋਈ ਰੈਡੀਮੇਡ ਨਹੀਂ ਹੈਗਾ। ਇਸ ਤਰ੍ਹਾਂ ਦਾ ਤੁਸੀਂ ਵਰਕ ਕਰਾਉਣਾ ਹੋਵੇ ਤਾਂ ਕਰਵਾ ਸਕਦੇ, ਡਿਫਰੈਂਟ ਡਿਜ਼ਾਈਨ ਵਿੱਚ ਵੀ ਤੁਹਾਨੂੰ ਮਿਲ ਜਾਏਗਾ ਬੈਸਟ, ਤੁਸੀਂ ਉਹ ਵੀ ਲੈ ਸਕਦੇ ਹੋ। Thank you ਜੀ। ਵੀਡੀਓ ਬਣਾਈ ਆਪਾਂ ਸੂਟਾਂ ਦੀ। ਹਾਂਜੀ, ਹੁਣ ਜੋ ਟ੍ਰੈਂਡ ਆ ਰਿਹਾ ਤੇ ਉਸ ਟ੍ਰੈਂਡ ਦੀ ਬਾਟਮ ਹੈ ਜੀ। ਤੇ ਕਿਉਂਕਿ ਕਾਫੀ ਫਰਸ਼ੀ ਫਰਸ਼ੀ ਹੋ ਗਈ, ਉਹ ਇੰਨੇ ਇੰਨੇ ਚੌੜੇ ਪੌਂਚੇ ਸਾਰੇ ਨਹੀਂ ਪਾਉਂਦੇ ਜੀ। ਇਸ ਤਰ੍ਹਾਂ ਮੋਹਰੀ ਵਾਲਾ ਸੂਟ, ਕੁੰਦਿਆਂ ਵਾਲੀ ਬਾਟਮ ਮਿਲੇਗੀ ਤੇ ਦਸ ਇੰਚ ਮੋਹਰੀ ਹੈ, ਤੁਸੀਂ ਅੱਠ ਵੀ ਰੱਖ ਸਕਦੇ, ਨੌ ਵੀ ਤੇ ਸਾਢੇ ਨੌ, ਸਾਢੇ ਅੱਠ, ਦਸ, ਇੰਨਾ ਬਹੁਤ ਸੋਹਣੀ ਲੱਗਦੀ ਹੈ। ਤੇ ਇਹ ਹੈਗੀ ਆ ਜੀ ਹੈਵੀ ਵਾਲੀ ਬਾਟਮ ਆ, ਪੌਂਚੇ ਦੇ ਮੋਹਰੀ ਖੁੱਲ੍ਹੀ ਆ ਤੇ ਛੋਟੇ ਪੌਂਚੇ ਉਸ ਤਰ੍ਹਾਂ ਤੁਸੀਂ ਦੇਖ ਸਕਦੇ, ਦੇਖੋ ਛੋਟੇ ਪੌਂਚੇ ਆ। ਤੇ ਇਸ ਤਰ੍ਹਾਂ ਸੂਟ ਤੁਸੀਂ ਸਾਡੇ ਕੋਲ ਕੋਈ ਵੀ ਬਣਵਾ ਸਕਦੇ। ਸਟਿਚਿੰਗ ਸਟਾਈਲ ਦੇਖ ਲਓ ਜੀ। ਲਓ ਜੀ, ਇਹਦਾ ਸਟਿਚਿੰਗ ਸਟਾਈਲ ਦੇਖ ਸਕਦੇ ਆ। ਵਰਕ ਤੋਂ ਬਿਨਾਂ ਵੀ ਤੁਸੀਂ ਦੇਖੋ ਸੂਟ ਦੀ ਲੁੱਕ ਕਿੰਨੀ ਸੋਹਣੀ ਆ ਰਹੀ ਹੈ। ਇਹਦੇ ਵਿੱਚ ਆਪਾਂ ਸਟੱਫ ਲਾ ਕੇ ਬਣਾਇਆ, ਤੁਸੀਂ ਦੇਖੋ ਸਟੱਫ ਲਾ ਕੇ ਤੇ ਨੈਕ ਤੇ ਡਿਜ਼ਾਈਨ ਕੀਤਾ ਤੇ ਫਰੰਟ ਤੇ ਕਲੀਆਂ ਟਾਈਪ ਤੇ ਬਾਜੂ ਬਿਲ ਬਾਜੂ, ਠੀਕ ਹੈ। ਤੇ ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਕੀਤੀ ਹੈ ਤੇ ਬਹੁਤ ਸੋਹਣਾ ਇਹ ਪਾਰਟੀ ਵੇਅਰ ਮਤਲਬ ਸਟੱਫ ਬਹੁਤ ਸੋਹਣਾ ਵਾ, ਇਹ ਹੈ ਕਾਟਨ ਹੈ ਪਰ ਕੋਈ ਸੀ ਥਰੂ ਨਹੀਂ। ਠੀਕ ਹੈ ਜੀ, ਇਸ ਤਰ੍ਹਾਂ ਦੀ ਬਾਜੂ ਆਏਗੀ। ਤੇ ਬ੍ਰਾਂਡ ਸਟੱਫ ਜਿਹੜੇ ਹੁੰਦੇ ਤੁਹਾਨੂੰ ਪਤਾ ਹੀ ਲਾਈਟ ਵੇਟ ਤੇ ਸੋਹਣੇ ਹੁੰਦੇ ਆ। ਇਹ ਸੂਟ ਦੀ ਲੁੱਕ ਹੈ ਤੇ ਨਾਲ ਜੀ ਮੋਰੀ ਲੂਜ਼ ਵਾਲੀ ਪੌਂਚੇ ਤੇ ਨਾਲ ਹੈ ਜੀ ਬਲੈਕ ਦੁਪੱਟਾ। ਦੇਖੋ ਜੀ, ਸਾਡੀਆਂ ਬੈਕ ਵੀਡੀਓ ਦੇਖਿਓ, ਬਹੁਤ ਸਟੱਫ ਅਸੀਂ ਦਿਖਾਇਆ ਹੁੰਦਾ ਸ਼ਾਰਟ ਵਿੱਚ ਵੀ। ਇਹ ਦੇਖੋ, ਇਹਦੇ ਨਾਲ ਬਾਟਮ ਹੈ, ਬਹੁਤ ਸੋਹਣਾ ਸੂਟ। ਇਹ ਬਾਟਮ ਇਸ ਤਰ੍ਹਾਂ ਦਾ ਲਓ ਜੀ, ਕਾਟਨ ਸਿਲਕ 'ਚ ਸੂਟ ਹੈ, ਨਾਲ ਸਿਲਕ 'ਚ ਬਾਟਮ ਹੈ ਤੇ ਤੁਸੀਂ ਲੈ ਸਕਦੇ। ਹੁਣ ਮੌਸਮ ਚੇਂਜ ਹੋ ਰਿਹਾ ਅੱਗੇ, ਤੇ ਨਾਲ ਤੁਸੀਂ ਦੁਪੱਟਾ ਅਨਸਟਿਚ ਮੰਗਵਾਉਣਾ, ਸਟਿਚਿੰਗ ਕਰਾਉਣਾ ਤੇ ਤੁਹਾਡੀ ਆਪਣੀ ਪਸੰਦ ਹੈ, ਤੁਸੀਂ ਮੰਗਵਾ ਸਕਦੇ। ਇਸੇ ਤਰ੍ਹਾਂ ਮੈਂ ਪਹਿਲਾਂ ਵੀ ਸੂਟ ਦਿਖਾਇਆ ਸੀ, ਮੇਰੇ ਖਿਆਲ 'ਚ ਸ਼ਾਇਦ ਮੇਰੀ ਵੀਡੀਓ ਬੰਦ ਹੋ ਗਈ ਸੀ। ਇਸ ਤਰ੍ਹਾਂ ਦਾ ਸਟਿਚ ਵੀ ਕਾਫੀ ਸੂਟ ਹੋ ਕੇ ਗਏ ਆ ਤੇ ਇਹ ਤੁਸੀਂ ਦੇਖ ਸਕਦੇ ਆ। ਪਿਓਰ ਦਾ ਦੁਪੱਟਾ ਵਾ, ਕਿਉਂਕਿ ਦੁਪੱਟਾ ਨਾਲ ਲੈਣਾ ਪਏਗਾ ਜਿਹਨੇ ਵੀ ਸੂਟ ਲੈਣਾ, ਫੁੱਲ ਪਿਓਰ ਦਾ ਦੁਪੱਟਾ, ਕਿਉਂਕਿ ਦੁਪੱਟਾ ਮਹਿੰਗਾ ਵਾ, ਫੁੱਲ ਪਿਓਰ ਦਾ ਦੁਪੱਟਾ ਹੈ, ਹਾਫ ਨਹੀਂ ਹੈਗਾ, ਫੁੱਲ ਹੈ। ਤੇ ਇਸ ਤਰ੍ਹਾਂ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਤੁਸੀਂ ਇਸ ਤਰ੍ਹਾਂ ਲੈ ਸਕਦੇ। ਅਗਰ ਇੱਥੇ ਵਰਕ ਵਗੈਰਾ ਕੁਛ ਕਰਾਉਣਾ ਤੇ ਉਹ ਤੁਸੀਂ ਕਰਵਾ ਸਕਦੇ ਆ। ਠੀਕ ਹੈ ਜੀ, ਇਸ ਦਾ ਦੁਪੱਟਾ, ਸੂਟ ਵੀ ਦੇਖ ਲਓ। ਠੀਕ ਹੈ, ਅਗਰ ਕੋਈ ਮੈਚਿੰਗ ਕਰਨੀ ਹੈ ਤੇ ਮੈਚਿੰਗ ਵੀ ਬਣ ਜਾਏਗਾ, ਫਿਰ ਦੋ ਸੂਟ ਬਣ ਸਕਦੇ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਦੇਖੋ ਦੁਪੱਟਾ, ਇਹਦਾ ਕੰਟਰਾਸਟ ਇਸ ਤਰ੍ਹਾਂ ਬਣ ਜਾਏਗਾ। ਇਸ ਤਰ੍ਹਾਂ ਦੀ ਬਾਟਮ ਤੁਹਾਨੂੰ ਮਿਲ ਸਕਦੀ ਹੈ ਤੇ ਉੱਦਾਂ ਨਹੀਂ ਮਿਲਦੀ ਕਿਉਂਕਿ ਆਲ ਓਵਰ ਆਉਂਦੇ ਆ ਸੂਟ, ਇਸ ਤਰ੍ਹਾਂ ਤੁਹਾਨੂੰ ਮਿਲ ਸਕਦੀ ਹੈ। ਅਸੀਂ ਡਿਜ਼ਾਈਨ ਰੱਖਿਆ ਹੁੰਦਾ ਕਿ ਜਿਸ ਤਰ੍ਹਾਂ ਕਸਟਮਰ ਕਵੇ ਤਾਂ ਲਗਾ ਦਈਦਾ ਤੇ ਸਟਾਫ ਅਸੀਂ ਲਿਆਂਦਾ ਹੁੰਦਾ। ਬਾਕੀ ਇਹ ਸ਼ਰਟ ਹੈ ਸਾਡੇ ਕੋਲ, ਤੁਸੀਂ ਲੈਣੀ ਹੋਵੇ ਤੇ ਲੈ ਸਕਦੇ। ਜਿਸ ਤਰ੍ਹਾਂ ਮੈਂ ਕੁੜਤਾ ਬਣਾਇਆ, ਇਹ ਵੀ ਜੋਰਜੱਟ 'ਚ ਹੈ ਤੇ ਇਹਨੂੰ ਆਪਾਂ ਕੋਟਨ ਦੀ ਲਾਈਨਿੰਗ ਲਾਈ ਹੈ। ਦੇਖੋ, ਇਹਨੂੰ ਕੋਟਨ ਦੀ ਲਾਈਨਿੰਗ ਲਾਈ ਹੈ ਤੇ ਸੇਮ ਹੀ ਹੈਂਡ ਵਰਕ ਦਾ, ਨੀਡਲ ਵਰਕ ਜਿਵੇਂ ਹੁਣ ਚੱਲ ਰਿਹਾ। ਦੇਖੋ, ਤੁਸੀਂ ਬਾਟਮ ਬਣਾਉਣੀ ਤਾਂ ਬਣਾ ਸਕਦੇ ਆ। ਫੁੱਲ ਪਿਓਰ ਦਾ ਇਹ ਹੈਗਾ ਵਾ ਸ਼ਰਟ, ਸੈਮੀ ਕੁਛ ਨਹੀਂ ਹੈ, ਹੈਂਡ ਵਰਕ ਕੀਤਾ ਹੋਇਆ। ਦੇਖੋ, ਨੀਡਲ ਦੇ ਨਾਲ ਸਾਰਾ ਸੂਈ ਦਾ ਵਰਕ, ਦੇਖੋ, ਤੇ ਤੁਸੀਂ ਲੈ ਸਕਦੇ ਨਾ ਪਿਓਰ ਦੀ ਬਾਟਮ ਬਣਾਉਣੀ ਹੈ, ਸੈਮੀ ਕਰੇਪ ਦੀ ਬਣਾ ਸਕਦੇ ਆ ਤੇ ਦੁਪੱਟਾ ਬਣਾਉਣਾ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਏਗਾ ਪਾਰਟੀ ਵੇਅਰ, ਕਿਉਂਕਿ ਹੈਂਡ ਦਾ ਸਾਰਾ ਕੰਮ ਆ, ਫਰੰਟ ਇਹਦੇ 'ਤੇ ਸਾਰਾ ਕੰਮ ਆ। ਤੁਸੀਂ WhatsApp 'ਤੇ ਗੱਲ ਕਰ ਲਓ। ਇਸੇ ਤਰ੍ਹਾਂ ਸਟੱਫ ਹੈ, ਇਹ ਸ਼ਿਮਰ ਵਿੱਚ ਹੈ। ਤੁਸੀਂ ਇੱਥੇ ਵਰਕ ਕਰਾਉਣਾ ਕਰਾ ਸਕਦੇ ਆ, ਕੋਈ ਵੀ ਬਾਟਮ ਬਣਾ ਸਕਦੇ ਆ। ਸ਼ਰਟ ਦੀ ਲੁੱਕ ਦੇਖ ਲਓ, ਇਸ ਤਰ੍ਹਾਂ ਦੀ ਆਏਗੀ। ਠੀਕ ਹੈ ਜੀ, ਨਾਲ ਹੀ ਬਾਟਮ ਹੋ ਜਾਏਗੀ ਤੇ ਸੂਟ ਬਹੁਤ ਸੋਹਣਾ ਬਣੇਗਾ ਇਸ ਤਰ੍ਹਾਂ। ਬਹੁਤ ਸੋਹਣਾ ਸਟੱਫ ਹੈ, ਕੋਈ ਇਸ ਚੁੱਭਣਾ ਵਗੈਰਾ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਇਹਦੇ 'ਚ, ਕਿਉਂਕਿ ਇਹ ਵਧੀਆ ਵਾਲੇ ਸਟੱਫ ਹੈ, ਕੋਈ ਦੂਸਰੇ ਨਹੀਂ ਹੈਗੇ ਕਿ ਤੁਹਾਡੇ। ਆ ਦੇਖੋ, ਸੋਫਟ ਹੈ, ਕੁਛ ਨਹੀਂ ਹੈਗਾ ਇਹਦੇ 'ਤੇ। ਤੁਸੀਂ ਇਹ ਲੈ ਸਕਦੇ ਆ। ਇਸ ਤਰ੍ਹਾਂ ਦੇ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ ਤੇ ਉਹ ਤੁਸੀਂ ਸਾਡੀ ਵੀਡੀਓ ਵੇਖ ਲਿਓ, ਉਹ 'ਚ ਸਾਰੀਆਂ ਪਿਕਸ ਸੂਟਾਂ ਦੀਆਂ ਹੈਗੀਆਂ। ਠੀਕ ਹੈ ਜੀ, ਇਹ ਕਰੇਬ ਦਾ ਵਾ, ਕਰੇਬ ਦਾ ਸੂਟ ਆ। ਉਹ ਹੈਗਾ ਸੀਗਾ ਆਪਣਾ ਸ਼ਿਮਰ 'ਚ, ਤੇ ਇਹ ਵਾਲਾ ਹੈਗਾ ਵਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਇਹ 'ਚ ਵੀ ਬਹੁਤ ਸੋਹਣੇ ਤੁਹਾਨੂੰ ਕਲਰ ਮਿਲ ਜਾਣਗੇ ਹੋਰ। ਇਸ ਤੋਂ ਇਲਾਵਾ ਸਭ ਨੂੰ ਬੈਸਟ ਆਪਾਂ ਇੱਕ ਸ਼ੋਅ ਕਰ ਦਈਦਾ, ਬਾਕੀ ਤੁਸੀਂ ਪਿੱਕ ਦੇਖ ਲਿਓ, ਆਪਾਂ ਤੁਹਾਨੂੰ ਭੇਜ ਦਾਂਗੇ। ਤੇ ਇਹ ਹੈਗਾ ਬਾਟਮ, ਅਗਰ ਤੁਸੀਂ ਕੁਛ ਕਰਾਉਣਾ ਤੇ ਕਰਾ ਸਕਦੇ ਆ, ਅਗਰ ਇਸੇ ਤਰ੍ਹਾਂ ਲੈਣਾ ਤੇ ਇਸੇ ਤਰ੍ਹਾਂ ਲੈ ਸਕਦੇ। ਬਹੁਤ ਸੋਹਣਾ ਸੂਟ ਹੈ ਤੇ ਦੁਪੱਟਾ ਵਗੈਰਾ ਤੁਹਾਡੀ ਪਸੰਦ ਦੇ ਕਲਰ 'ਤੇ ਰੈਡੀ ਹੋ ਜਾਏਗਾ। ਠੀਕ ਹੈ ਜੀ, ਇਹ ਦੇਖੋ, ਇਹ ਵੀ ਇਸੇ ਤਰ੍ਹਾਂ ਮੈਂ ਤੁਹਾਨੂੰ ਦਿਖਾਣਾ, ਸ਼ਾਇਦ ਨਹੀਂ ਦਿਖਾਇਆ। ਇਸ ਤਰ੍ਹਾਂ ਇਹ ਬਾਟਮ ਬਣਾ ਲਓ ਤੁਸੀਂ, ਜੋ ਮਰਜ਼ੀ ਬਣਾ ਲਓ, ਬਹੁਤ ਸੋਹਣਾ ਸੂਟ ਰੈਡੀ ਹੋਊਗਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਪਿਆਰਾ ਸੂਟ ਆ। ਬਾਅਦ ਵਿੱਚ ਲੱਭਦੀਆਂ ਰਹਿੰਦੀਆਂ ਭੈਣਾਂ, ਫਿਰ ਸੂਟ ਨਹੀਂ ਲੱਭਦੇ। ਹਾਂਜੀ, ਇਹਦੇ ਵਿੱਚ ਤੁਸੀਂ ਇਹ ਵੀ ਲੈ ਸਕਦੇ, ਵਿਸਕੋਸ ਜਾਰਜੱਟ ਆ ਜੀ, ਕੋਈ ਉੱਦਾਂ ਨਹੀਂ ਹੈਗੀ, ਇਹ ਨਾਲ ਬਾਟਮ ਹੈ। ਠੀਕ ਆ, ਵਰਕ ਵਗੈਰਾ ਕਰਾਉਣਾ ਕਰਾ ਸਕਦੇ, ਫਰੋਕ ਬਣਾਉਣੀ, ਕਿਉਂਕਿ ਸਾਡੇ ਕੋਲ ਥਾਨ ਹੈ ਇਹ, ਬਹੁਤ ਸੋਹਣਾ ਥਾਨ ਆ ਸਾਡੇ ਕੋਲ, ਬਹੁਤ ਜ਼ਿਆਦਾ ਸੋਹਣਾ ਦਾ ਪ੍ਰਿੰਟ ਆ ਤੇ ਸੂਟ ਦੀ ਲੁੱਕ ਡਿਫਰੈਂਟ ਆਊਗੀ, ਬਹੁਤ ਜ਼ਿਆਦਾ ਸੋਹਣਾ ਹੀ ਹੋਊਗੀ ਜਦੋਂ ਰੈਡੀ ਹੋਏਗਾ। ਤੁਸੀਂ ਕੰਟਰਾਸਟ ਦੁਪੱਟਾ ਕਰ ਸਕਦੇ ਇਹਦੇ ਨਾਲ।
ਇਸ ਤਰ੍ਹਾਂ ਦੁਪੱਟਾ ਬਣਵਾ ਸਕਦੇ, ਜਿਸ ਤਰ੍ਹਾਂ ਇਹ ਇਹ ਡਿਫਰੈਂਟ ਕਲਰ ਆ, ਪਰ ਇਹ ਵੀ ਇਸ ਤਰ੍ਹਾਂ ਬਣਾ ਸਕਦੇ ਇਹਦੇ ਨਾਲ, ਸੋਹਣਾ ਲੱਗੂਗਾ ਇਹਦੇ ਨਾਲ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਲਾਈਟ ਸ਼ੇਡ ਹੈ। ਬਾਟਮ ਇਹਦੀ ਇਸੇ ਤਰ੍ਹਾਂ ਦੀ ਤੇ ਦੁਪੱਟਾ ਤੁਸੀਂ ਆਪਣੀ ਮਰਜ਼ੀ ਨਾਲ ਸਟੱਫ ਦੱਸ ਸਕਦੇ ਆ, ਉਹਦਾ ਹੀ ਹੋ ਜਾਏਗਾ ਰੈਡੀ, ਚਾਹੇ ਤੁਸੀਂ ਘਰ ਤੋਂ ਕਰ ਲਓ। ਗੁਲਫਾਮ ਦੇ ਗੁਲਫਾਮ ਦੇ ਸੂਟਾਂ 'ਚ ਬਹੁਤ ਪ੍ਰਿੰਟ ਆਏ ਆ ਤੇ ਆਪਾਂ ਰੈਡੀ ਵੀ ਪਹਿਲਾਂ ਕੀਤੇ ਸੀ ਕਾਫੀ। ਤੇ ਇਸ ਤਰ੍ਹਾਂ ਦਾ ਸੂਟ ਐਨ ਰਾਇਲ ਲੁੱਕ, ਬਹੁਤ ਜ਼ਿਆਦਾ ਸੋਹਣਾ, ਮੈਨੂੰ ਬਹੁਤ ਪਿਆਰਾ ਇਹਦਾ ਪ੍ਰਿੰਟ ਲੱਗ ਰਿਹਾ ਤੇ ਜਦੋਂ ਮੈਂ ਸਵਾ ਕੇ ਪਾ ਲੈਂਦੀ ਹਾਂ। ਤੇ WhatsApp ਤੇ ਭੈਣਾਂ ਆਪਣੇ ਵਰਗਾ ਸੂਟ ਦਿਓ, ਆਹ ਸੂਟ ਬਹੁਤ ਮਿਲ ਜਾਣਗੇ। ਇਹ ਇਸ ਤਰ੍ਹਾਂ ਦੇ ਵੀ ਲੈ ਸਕਦੇ, ਡਿਫਰੈਂਟ ਪ੍ਰਿੰਟ ਦੇ ਵੀ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੇ, ਤੁਸੀਂ ਲੈ ਲਿਓ। ਵਿਸਕੋਸ ਵਿੱਚ ਵਾ ਤੇ ਤੁਸੀਂ ਚਾਹੋ ਤੇ ਬਲੈਕ ਦੁਪੱਟਾ ਲੈ ਲਿਓ, ਨਹੀਂ ਤਾਂ ਕੰਟਰਾਸਟ ਕਰ ਲਓ। ਦੇਖੋ ਕਿੰਨੀ ਸੋਹਣੀ ਲੁੱਕ ਆ ਰਹੀ। ਦੇਖਣ ਨੂੰ ਇਵੇਂ ਲੱਗ ਰਿਹਾ ਜਿਵੇਂ ਵੈਲਵਟ ਦਾ ਸੂਟ ਹੁੰਦਾ, ਪਰ ਨਹੀਂ, ਇਵੇਂ ਦਾ ਨਹੀਂ ਹੈ। ਤੁਸੀਂ ਆਲ ਓਵਰ ਵੀ ਲੈ ਸਕਦੇ ਆ। ਲਾਈਟ weight suit, ਦੇਖੋ ਬਹੁਤ ਸੋਹਣਾ ਸੂਟ ਹੈ। ਤੇ ਅੱਜ ਵਾਲੀ ਵੀ ਵੀਡੀਓ ਮੈਨੂੰ ਲੱਗਦਾ ਕਿ ਲੰਬੀ ਹੋ ਗਈ ਹੈ ਤੇ ਉਮੀਦ ਕਰਦੀ ਹਾਂ ਇਸ ਤਰ੍ਹਾਂ ਤੁਸੀਂ ਸਾਡੇ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਪਸੰਦ ਕਰੋਗੇ। ਤੇ ਨੈਕਸਟ ਵੀਡੀਓ ਵੀ ਮੈਂ ਜਲਦੀ ਬਣਾ ਰਹੀ ਹਾਂ, ਕਿਉਂਕਿ ਕਾਫੀ ਸੂਟ ਪਏ ਹੋਏ ਆ ਤੇ ਕਾਫੀ ਸਟਿਚ ਹੋਣ ਵਾਸਤੇ ਗਏ, ਉਹ ਵੀ ਆਉਣਗੇ ਤੇ ਮੈਂ ਤੁਹਾਨੂੰ ਜ਼ਰੂਰ ਵੀਡੀਓ ਪਾਏਂਗੀ। ਤੇ ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ ਤੇ ਸਾਰਿਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਜ਼ਰੂਰ ਸ਼ੇਅਰ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you, bye bye.